Seven Rules Of Life, ਜ਼ਿੰਦਗੀ ਦੇ ਸੱਤ ਨਿਯਮ। Let it go, ਜਾਣ ਦਿਓ। ਕਦੇ ਵੀ ਮਾੜੇ ਕੱਲ੍ਹ ਬਾਰੇ ਸੋਚ ਕੇ ਚੰਗਾ ਦਿਨ ਬਰਬਾਦ ਨਾ ਕਰੋ। ਜੇਕਰ ਪਿਛਲਾ ਸਮਾਂ ਬਹੁਤ ਮਾੜਾ ਰਿਹਾ ਤਾਂ ਉਸ ਬਾਰੇ ਨਾ ਸੋਚੋ ਤੇ ਅੱਜ ਵਾਲਾ ਸਮਾਂ ਜੋ ਬਹੁਤ ਚੰਗਾ ਹੈ ਤੁਹਾਡੇ ਲਈ, ਉਸ ਨੂੰ ਖਰਾਬ ਨਾ ਕਰੋ। ਇਸ ਲਈ ਸਮੇਂ- ਹਮੇਸ਼ਾ ਪੋਜ਼ਿਟਿਵ ਰਹੋ। Ignore them, ਦੂਜੇ ਲੋਕਾਂ ਦੀ ਗੱਲ ਨਾ ਸੁਣੋ। ਇੱਕ ਅਜਿਹੀ ਜ਼ਿੰਦਗੀ ਜੀਓ ਜੋ ਤੁਹਾਨੂੰ ਇੰਪਾਵਰ ਕਰੇ। ਆਸ-ਪਾਸ ਦੀ ਡਿਸਟਰੈਕਸ਼ਨ ਤੋਂ ਬਚੋ ਤੇ ਆਪਣੇ ਆਪ ਨੂੰ ਅੱਗੇ ਵਧਣ ਦਿਓ। Give it time, ਆਪਣੇ ਆਪ ਨੂੰ ਟਾਈਮ ਦਿਓ। ਆਪਣਾ ਇੱਕ ਟਾਰਗੇਟ ਬਣਾਓ, ਅੱਗੇ ਦਾ ਸੋਚੋ ਤੇ ਹਮੇਸ਼ਾ ਪੋਜ਼ਿਟਿਵ ਰਹਿ ਕੇ ਉਸ ਤੇ ਕੰਮ ਕਰੋ। Don't compare, ਆਪਣੇ ਆਪ ਦੀ ਤੁਲਨਾ ਕਿਸੇ ਨਾਲ ਨਾ ਕਰੋ। ਤੁਸੀਂ ਉਸ ਵਿਅਕਤੀ ਨੂੰ ਹਰਾਉਣਾ ਜੋ ਤੁਸੀਂ ਕੱਲ੍ਹ ਸੀ ਤੇ ਇੱਕ ਆਪਣੇ ਆਪ ਵਿੱਚ, ਆਪਣੇ ਅੰਦਰ ਇੱਕ ਨਵੇਂ ਵਿਅਕਤੀ ਦਾ ਨਿਰਮਾਣ ਕਰਨਾ ਹੈ। ਸੋ ਆਪਣੇ ਆਪ ਤੇ ਕੰਮ ਕਰੋ, ਨਾ ਕਿ ਹੋਰਾਂ ਬਾਰੇ ਸੋਚੋ ਕਿ ਉਹ ਕੀ ਕਰ ਰਹੇ ਆ। Stay calm, ਸ਼ਾਂਤ ਰਹੋ। ਸਭ ਕੁਝ ਫਿਗਰ ਆਊਟ ਕਰਨਾ ਤੁਹਾਡੇ ਲਈ ਜ਼ਰੂਰੀ ਨਹੀਂ ਹੈ। ਇਹ ਸਮਝ ਲਓ ਤੁਸੀਂ ਆਪਣੇ ਆਪ ਉਸ ਜਗ੍ਹਾ ਤੇ ਪਹੁੰਚ ਜਾਣਾ। ਸੋ ਸ਼ਾਂਤ ਰਹਿ ਕੇ ਆਪਣੇ ਟਾਰਗੇਟ ਵੱਲ ਵਧਦੇ ਜਾਓ। It's on you, ਇਹ ਤੁਹਾਡੇ ਤੇ ਹੈ। ਤੁਸੀਂ ਆਪਣੇ ਆਪ ਦੇ ਖੁਦ ਇੰਚਾਰਜ ਹੋ। ਆਪਣੇ ਆਪ ਨੂੰ ਕਿਵੇਂ ਕੰਟਰੋਲ ਕਰਨਾ ਹੈ, ਆਪਣੇ ਮਾਈਂਡ ਨੂੰ ਡਿਸਟਰੈਕਸ਼ਨਸ ਤੋਂ ਬਚਾਉਣਾ ਹੈ ਤੇ ਅੱਗੇ ਕਿਵੇਂ ਵਧਣਾ ਹੈ। ਆਸ-ਪਾਸ ਦੀ ਲਾਈਫ ਵਿੱਚ ਕੀ ਹੋ ਰਿਹਾ, ਤੁਹਾਡੇ ਤੇ ਕੋਈ ਵੀ ਅਸਰ ਨਹੀਂ ਪੈਣਾ ਚਾਹੀਦਾ ਤੇ ਆਪਣੇ ਟਾਰਗੇਟ ਵੱਲ ਵਧਦੇ ਜਾਓ। ਇਹੀ ਲਏ ਹੋਏ ਫੈਸਲੇ ਤੁਹਾਡੇ ਅੱਗੇ ਦੀ ਜ਼ਿੰਦਗੀ ਵਿੱਚ ਕੰਮ ਆਉਣਗੇ ਤੇ ਤੁਸੀਂ ਇੱਕ ਦਿਨ ਕਾਮਯਾਬ ਹੋਵੋਗੇ ਤੇ ਤੁਹਾਡੀ ਕਾਮਯਾਬੀ ਸ਼ੋਰ ਮਚਾ ਦੇਗੀ। ਸਮਾਈਲ, ਮੁਸਕਰਾਓ। ਜਦੋਂ ਵੀ ਤੁਹਾਡੇ ਕੋਲ ਟਾਈਮ ਹੋਵੇ, ਉਸ ਦਾ ਆਨੰਦ ਜ਼ਰੂਰ ਮਾਣੋ। ਸੋ ਇਹ ਸੀ ਜ਼ਿੰਦਗੀ ਨੂੰ ਜਿਉਣ ਦੇ ਸੱਤ ਰੂਲ। ਤੁਹਾਡੀ ਜ਼ਿੰਦਗੀ ਵਿੱਚ ਤੁਸੀਂ ਇੱਕ ਬਿਹਤਰ ਇਨਸਾਨ ਬਣ ਸਕੋਗੇ ਤੇ ਡਿਸਟਰੈਕਸ਼ਨਸ ਤੋਂ ਬਚ ਸਕੋਗੇ ਤੇ ਇਹੀ ਜ਼ਿੰਦਗੀ ਨੂੰ ਜਿਉਣ ਦੇ ਅਸਲ ਰੂਲ ਨੇ। Thank you so much.